NRI TV ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਅੰਬਾਨੀ ਗਰੁੱਪ ਨਾਲ ਜੁੜੀ ਹੋਈ ਹੈ। ਅੰਬਾਨੀ ਗਰੁੱਪ ਤੇ ਵੱਡੀ ਕਾਰਵਾਈ ਹੋ ਗਈ ਹੈ ਤੇ ਸੰਮਣ ਤੱਕ ਜਾਰੀ ਹੋ ਗਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੰਬਾਨੀ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਤੇ ਸੰਮਣ ਜਾਰੀ ਕਰਕੇ ਈਡੀ ਨੇ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਤਾਂ ਈਡੀ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਹੈ, ਜਿੱਥੇ ਪਹਿਲਾਂ ਹੀ ਸੀਬੀਆਈ ਦੇ ਸ਼ਿਕੰਜੇ 'ਚ ਚੱਲ ਰਹੇ ਨੇ ਅੰਬਾਨੀ, ਤਾਂ ਹੁਣ ਈਡੀ ਵੱਲੋਂ ਵੀ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਕਰੀਬ 3000 ਕਰੋੜ ਰੁਪਏ ਦੇ ਘਪਲੇ ਦੇ ਦੋਸ਼ ਲੱਗੇ ਆ ਅਤੇ ਇਸ ਮਾਮਲੇ ਵਿੱਚ ਹੁਣ ਈਡੀ ਦੀ ਵੀ ਐਂਟਰੀ ਹੋ ਚੁੱਕੀ ਹੈ। ਤਾਂ ਦੱਸ ਦਈਏ ਕਿ ਅਨਿਲ ਅੰਬਾਨੀ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਕਿ ਉਹਨਾਂ ਨੂੰ ਹੁਣ ਈਡੀ ਨੇ ਤਲਬ ਕੀਤਾ ਹੈ। 5 ਅਗਸਤ ਨੂੰ ਈਡੀ ਨੇ ਪੁੱਛਗਿੱਛ ਦੇ ਲਈ ਬੁਲਾਇਆ ਤੇ ਉੱਥੇ ਹੀ 3000 ਕਰੋੜ ਰੁਪਏ ਦੇ ਘਪਲੇ ਦੇ ਦੋਸ਼ ਲੱਗੇ ਨੇ। ਤਾਂ ਯੈਸ ਬੈਂਕ ਦੇ ਨਾਲ ਲੋਨ ਨੂੰ ਲੈ ਕੇ ਜਿਹੜਾ ਇਹ ਘਪਲਾ ਦੱਸਿਆ ਜਾ ਰਿਹਾ ਕਿ ਯੈਸ ਬੈਂਕ ਨਾਲ ਮਿਲ ਕੇ ਲੋਨ ਲਿਆ ਗਿਆ ਸੀ 2017 ਤੋਂ 19 ਦੇ ਦਰਮਿਆਨ। ਤਾਂ ਇਸ ਵਿੱਚ ਜਿਹੜਾ ਅੰਬਾਨੀ ਗਰੁੱਪ ਹੈ ਉਸ ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਵੱਲੋਂ ਕਾਫੀ ਧੋਖਾਧੜੀ ਕੀਤੀ ਗਈ ਹੈ ਅਤੇ ਇਸ ਵਿੱਚ ਕਈ ਜਿਹੜੀਆਂ ਅਜਿਹੀਆਂ ਕੰਪਨੀਆਂ ਜਿਹੜੀਆਂ ਦਿਖਾਈਆਂ ਗਈਆਂ ਨੇ, ਪੇਸ਼ ਕੀਤੀਆਂ ਗਈਆਂ ਨੇ, ਜੋ ਕਿ ਦੋ ਦੋ ਵਾਰ ਮੇਲ ਖਾ ਰਹੀਆਂ ਨੇ, ਜਿਸ ਦੇ ਚੱਲਦਿਆਂ ਅੰਬਾਨੀ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਤੇ ਅਨਿਲ ਅੰਬਾਨੀ ਤੇ ਸ਼ਿਕੰਜਾ ਜਿਹੜਾ ਹੁਣ ਈਡੀ ਵੀ ਕਸਣ ਜਾ ਰਹੀ ਹੈ, ਜਿੱਥੇ ਪਹਿਲਾਂ ਹੀ FIR ਨੇ ਦੋ ਉਹ CBI ਵੱਲੋਂ ਦਰਜ ਕੀਤੀਆਂ ਗਈਆਂ ਨੇ, ਤਾਂ ਹੁਣ ਈਡੀ ਦੀ ਵੀ ਐਂਟਰੀ ਹੋ ਚੁੱਕੀ ਹੈ ਤੇ ਈਡੀ ਵੱਲੋਂ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਅਨਿਲ ਅੰਬਾਨੀ ਨੂੰ ਸੰਮਣ ਜਾਰੀ ਕਰ ਦਿੱਤੇ ਗਏ ਨੇ ਤੇ 5 ਅਗਸਤ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਤਾਂ ਰਿਲਾਇੰਸ ਇੰਡਸਟਰੀ ਦੇ ਚੇਅਰਮੈਨ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਰਿਲਾਇੰਸ ਇੰਡਸਟਰੀ ਦੇ ਚੇਅਰਮੈਨ ਅਨਿਲ ਅੰਬਾਨੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਤੇ ਵੱਡੇ ਇਲਜ਼ਾਮ ਆ ਜਿਹੜੇ ਲੱਗੇ ਆ, 3000 ਕਰੋੜ ਦੇ ਘਪਲੇਬਾਜ਼ੀ ਦੇ ਦੋਸ਼ ਲੱਗੇ ਨੇ। ਤਾਂ ਜਿੱਥੇ ਅਕਸਰ ਦੇਖ ਰਹੇ ਹਾਂ ਕਿ ਦੇਸ਼ ਭਰ ਵਿੱਚ ਇੱਕ ਤੋਂ ਬਾਅਦ ਇੱਕ ਐਕਸ਼ਨ ਈਡੀ ਵੱਲੋਂ ਕੀਤਾ ਜਾ ਰਿਹਾ, ਵੱਖ-ਵੱਖ ਥਾਵਾਂ ਤੇ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ, ਕਰੋੜਾਂ ਦੇ ਕਰੋੜਾਂ ਰੁਪਏ ਕੈਸ਼ ਹੈ ਜਿਹੜੇ ਉਹ ਜ਼ਬਤ ਕੀਤੇ ਜਾ ਰਹੇ ਨੇ। ਤਾਂ ਉਧਰ ਰਿਲਾਇੰਸ ਇੰਡਸਟਰੀ ਦੇ ਚੇਅਰਮੈਨ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ ਅਤੇ ਚੇਅਰਮੈਨ ਨੂੰ 5 ਅਗਸਤ ਨੂੰ ਤਲਬ ਕਰ ਲਿਆ ਹੈ। 5 ਅਗਸਤ ਨੂੰ ਪੇਸ਼ ਹੋਣ ਦੇ ਹੁਕਮ ਕਰ ਦਿੱਤੇ ਗਏ ਨੇ ਈਡੀ ਵੱਲੋਂ। ਤਾਂ ਲਗਾਤਾਰ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ ਈਡੀ ਅਤੇ ਇੱਕ ਹੋਰ ਵੱਡਾ ਐਕਸ਼ਨ ਹੈ ਜਿਹੜਾ ਈਡੀ ਨੇ ਕੀਤਾ ਹੈ ਤੇ ਰਿਲਾਇੰਸ ਇੰਡਸਟਰੀ ਦੇ ਚੇਅਰਮੈਨ ਅਨਿਲ ਅੰਬਾਨੀ ਨੂੰ ਸੰਮਣ ਜਾਰੀ ਕਰ ਦਿੱਤੇ ਗਏ ਨੇ। ਤਾਂ 2017 ਤੋਂ 2019 ਚ ਯੈਸ ਬੈਂਕ ਨਾਲ ਜੁੜ ਕੇ ਜਿਹੜੇ ਅੰਬਾਨੀ ਗਰੁੱਪ ਨੇ ਲੋਨ ਲਿਆ ਸੀ, ਉਸ ਨੂੰ ਲੈ ਕੇ ਘਪਲੇ ਦੇ ਦੋਸ਼ ਲੱਗੇ ਨੇ ਤੇ ਕਾਫੀ ਜਿਹੜਾ ਵੱਡੇ ਪੱਧਰ ਤੇ ਜਿਹੜੇ ਆ ਘਪਲਾ ਜਿਹੜਾ ਦੱਸਿਆ ਜਾ ਰਿਹਾ ਹੈ ਅਤੇ ਕਰੀਬ 50 ਕੰਪਨੀਆਂ ਤੇ ਜਿਹੜੀ ਆ ਛਾਪੇਮਾਰੀ ਹੁਣ ਤੱਕ ਹੋ ਚੁੱਕੀ ਹੈ ਤੇ ਲਗਾਤਾਰ ਜਾਂਚ ਪੜਤਾਲ ਚੱਲ ਰਹੀ ਹੈ ਤੇ ਇੱਕ ਹੋਰ ਐਕਸ਼ਨ ਹੋਇਆ ਤਾਂ ਅਨਿਲ ਅੰਬਾਨੀ ਤੇ ਵੱਡੀ ਗਾਜ ਹੈ ਜਿਹੜੀ ਹੁਣ ਈਡੀ ਦੀ ਡਿੱਗਣ ਜਾ ਰਹੀ ਹੈ। ਅਨਿਲ ਅੰਬਾਨੀ ਨੂੰ 5 ਅਗਸਤ ਨੂੰ ਕੋਰਟ ਅੱਗੇ, ਮਾਫ ਕਰਨਾ, ਈਡੀ ਅੱਗੇ ਪੇਸ਼ ਹੋ ਕੇ ਆਪਣਾ ਜਵਾਬ ਦੇਣ ਦੇ ਲਈ ਹੁਕਮ ਜਾਰੀ ਹੋਏ ਨੇ। ਤਾਂ ਦੇਖਣਾ ਹੋਏਗਾ ਕਿ 5 ਅਗਸਤ ਨੂੰ ਅਨਿਲ ਅੰਬਾਨੀ ਪੇਸ਼ ਹੁੰਦੇ ਆ ਜਾਂ ਫਿਰ ਹੋਰ ਐਕਸ਼ਨ ਹੈ ਜਿਹੜਾ ਈਡੀ ਵੱਲੋਂ ਲਿਆ ਜਾਏਗਾ। ਤਾਂ ਈਡੀ ਲਗਾਤਾਰ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਤਾਂ ਉਸ ਤੋਂ ਬਾਅਦ ਈਡੀ ਨੇ ਹੁਣ ਸਕੰਜੇ 'ਚ ਲਏ ਨੇ ਅਨਿਲ ਅੰਬਾਨੀ, ਤਾਂ ਉਹਨਾਂ ਨੂੰ 5 ਅਗਸਤ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ।